ਉਹ ਡੀਏ ਡੂਲ ਫਿਲਟਰ ਹੁੰਦੇ ਜਿਹੜੇ ਬੰਦ ਹੁੰਦੇ, ਅਸੀਂ ਮਤਲਬ ਪਾ ਦਿੰਦੇ ਹਾਂ, ਨਵੇਂ ਪਾ ਦਿੰਦੇ ਹਾਂ। ਇਹ 2002 ਮਾਡਲ ਹੈ ਜੀ।
ਹਾਂਜੀ।
ਬਹੁਤ ਵਧੀਆ ਟਰੈਕਟਰ ਹੈ ਜੀ, ਤਸੱਲੀ ਕਰਾ ਕੇ ਟਰੈਕਟਰ ਦੇਵਾਂਗੇ। ਇਹ 750 ਟਰੈਕਟਰ ਜੀ 2020 ਮਾਡਲ ਹੈ। ਇਹਦੀ ਆਰਸੀ ਬਣੀ ਨਹੀਂ, ਇਹਦੇ ਮਤਲਬ ਬਿੱਲਾਂ ਤੇ ਹੈ। 555 18 ਮਾਡਲ 16 ਟਾਇਰਾਂ, ਇਕੱਲੇ ਡੀਜੇ ਫਿਲਟਰ ਬੰਦ ਸੀ।
ਹਾਂਜੀ।
ਉਹ ਅਸੀਂ ਨਵੇਂ ਪਾਤੇ, ਯਾਨੀ 7 750 ਘੰਟਾ ਚੱਲਿਆ ਹੋਊਗਾ ਜੀ।
ਇਹਦੇ ਬਾਰੇ?
200-250 ਘੰਟਾ ਚੱਲਿਆ ਜੀ ਇਹ ਟਰੈਕਟਰ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਰਾਉ ਕੇ ਕਲਾਂ ਦੇ ਵਿੱਚ ਖੜੇ ਆ ਬਾਈ ਸੁਖਵਿੰਦਰ ਕੋਲੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਤੇ ਬਾਈ ਦਾ ਕੁਛ ਸਮਾਂ ਹੋ ਗਿਆ, ਐਕਸੀਡੈਂਟ ਹੋ ਗਿਆ ਸੀ, ਸੱਟ ਵੱਜ ਗਈ, ਠੀਕ ਹੈ। ਬਾਈ ਕੁਰਸੀ ਤੇ ਬੈਠੇ ਨੇ, ਯਾਨੀ ਕਿ ਜ਼ਿਆਦਾ ਚੱਲ ਫਿਰ ਨਹੀਂ ਸਕਦੇ। ਤੇ ਟਰੈਕਟਰਾਂ ਦਾ ਕੰਮ ਇੰਨਾ ਕੁ ਵਧੀਆ, ਜਿਹੜਾ ਟਰੈਕਟਰ ਖੜਾ ਸਾਹਮਣੇ 855, ਇਹਦੇ ਫਿਲਟਰ ਦੇਖੇ ਸੀ ਅਸੀਂ ਆ ਕੇ, ਸਾਰੀਆਂ ਸਰਵਿਸਾਂ ਕਰਕੇ ਬਾਈ ਕਹਿੰਦੇ ਅਸੀਂ ਦਿੰਨੇ ਆ। ਤੇ ਜਿਹੜੀ ਆ ਸਰਵਿਸਾਂ ਸਾਰੀਆਂ ਆਪ ਕਰਕੇ ਦਿੰਨੇ ਆ?
ਉਹ ਡੀਏ ਡੂਲ ਫਿਲਟਰ ਹੁੰਦੇ ਜਿਹੜੇ ਬੰਦ ਹੁੰਦੇ, ਅਸੀਂ ਮਤਲਬ ਪਾ ਦਿੰਦੇ ਹਾਂ, ਨਵੇਂ ਪਾ ਦਿੰਦੇ
ਠੀਕ ਹੈ ਜੀ। ਲੋਕੇਸ਼ਨ ਕੀ ਪੈ ਗਈ ਇਹ ਮੇਨ?
ਹਾਂ। ਜ਼ਿਲ੍ਹਾ ਮੋਗਾ, ਰਾਉਕੇ ਕਲਾਂ ਪਿੰਡ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਟਰੈਕਟਰ ਰੱਖਦੇ ਹੋ?
ਟਰੈਕਟਰ ਹੋ ਜਾਂਦੇ ਜੀ ਸਾਡੇ ਕੋਲ 20 ਕੁ ਟਰੈਕਟਰ।
20 ਕੁ ਟਰੈਕਟਰ।
ਹਾਂ, 15 ਤੋਂ 20 ਟਰੈਕਟਰ ਹੋ ਜਾਂਦੇ ਆ। ਹੁਣ ਟਰੈਕਟਰ ਕੱਲ ਵਿਕ ਵੀ ਗਏ ਸਾਡੇ 4-5।
ਠੀਕ। ਠੀਕ ਹੈ ਜੀ।
ਪਰਸੋਂ ਵਿਕ ਗਏ ਦੋ ਤਿੰਨ, ਦੋ ਤਿੰਨ ਕੱਲ ਵਿਕ ਗਏ।
ਠੀਕ ਹੈ ਜੀ।
ਹਾਂ, ਇੱਕ ਅੱਜ ਸਾਡਾ ਜੀ 2005 ਤੋਂ ਮੇਨ ਕੰਮ।
ਕਿੰਨਾ ਕੁ ਪੁਰਾਣਾ ਕੰਮ ਹੈ ਜੀ? ਠੀਕ ਹੈ ਜੀ।
2005-6।
ਤੁਹਾਡਾ ਪਿੰਡ ਵੀ ਕਾਫੀ ਵੱਡਾ ਹੀ ਹੈ, ਇਹ ਕਿਹੜੀ ਪੱਤੀ ਪੈ ਜਾਂਦੀ ਆਪਾਂ ਨੂੰ?
ਇਹ ਫੱਤਾ ਪੱਤੀ ਪਏ।
ਫੱਤਾ ਪੱਤੀ। ਇੱਥੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਹੁਣ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਬਾਈ, ਆਪਾਂ 5630 ਤੋਂ ਸਟਾਰਟ ਕਰਦੇ ਆਂ ਟਰੈਕਟਰ। ਮਿੱਤਰੋ ਚੈੱਕ ਕਰ ਸਕਦੇ ਹੋ। ਬਾਈ ਸੁਖਵਿੰਦਰ, ਦੱਸੀ ਜਰਾ ਇਹਦੇ ਬਾਰੇ।
ਇਹ 2002 ਮਾਡਲ ਹੈ ਜੀ।
ਹਾਂਜੀ।
ਬਹੁਤ ਵਧੀਆ ਟਰੈਕਟਰ ਹੈ ਜੀ, ਤਸੱਲੀ ਕਰਾ ਕੇ ਟਰੈਕਟਰ ਦੇਵਾਂਗੇ।
ਠੀਕ ਹੈ ਜੀ।
ਮਾਡਲ ਇਹ 2002 ਆ।
ਠੀਕ ਹੈ ਜੀ।
ਚਾਰ ਸਿਲੰਡਰ ਹੁੰਦਾ।
ਹਾਂਜੀ।
5630।
5030।
ਹਾਂ, ਬਹੁਤ ਵਧੀਆ ਟਰੈਕਟਰ, ਸਾਂਭਿਆ ਹੋਇਆ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ। ਟਾਇਰਾਂ ਦੀ ਤਾਂ ਮਿੱਤਰੋ ਜਮਾ ਚੌਕੜੇ ਦੀ ਗੱਲ ਕੀਤੀ ਜਾਵੇ ਰੁਪਈਆ ਪਿਆ, ਤੇ ਜਿਹੜੇ ਕੰਪਨੀ ਵੇਟ ਦਿੰਦੀ ਹੁੰਦੀ ਆ, ਮੂਹਰੇ ਚਾਰ ਲੱਗੇ ਹੋਏ ਨੇ, ਟਰੈਕਟਰ ਚੈੱਕ ਕਰ ਸਕਦੇ ਹੋ। ਚੰਗਾ ਟਰੈਕਟਰ ਹੈ, ਪਿੱਛੇ ਵੀ ਵੇਟ ਨੇ।
ਪਿੱਛੇ ਵੇਟ ਵੀ ਆ, ਇੰਜਣ ਗੇਅਰ ਆਪਾਂ ਬਵਾ ਕੇ ਦੇ ਦਿਆਂਗੇ ਤਸੱਲੀ ਕਰਾ ਕੇ, ਵੀ ਵਾਹ ਲੈਣ, ਚਲਾ ਲੈਣ, ਜੇ ਕਮੀ ਹੋਈ ਨੁਕਸ ਹੋਇਆ ਛੱਡ ਦੇਣ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਲਿਆਂਦਾ ਹੀ ਆਪਾਂ ਇਹ ਪਰ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਛਤਰੀ ਵੀ ਦੂਜੀ ਇਹ ਜਿਹੜੀ ਕੰਪਨੀ ਲਾ ਕੇ ਦਿੰਦੀ ਆ ਉਹੀ ਆ ਬਾਈ?
ਹਾਂ, ਪਹਿਲਾਂ ਕੰਪਨੀ ਲਾ ਕੇ ਦਿੰਦੀ ਸੀ ਉਹ।
ਕੰਪਨੀ ਲਾ ਕੇ ਦਿੰਦੀ ਸੀ ਜਿਹੜੀ, ਉਹੀ ਛਤਰੀ ਹੈ।
ਹਾਂਜੀ।
ਤੇ ਇਹਦਾ ਮਾਡਲ ਤੇ ਰੇਟ ਕਿੰਨਾ ਰਹੂਗਾ ਜੀ?
ਮਾਡਲ ਇਹਦਾ 2002 ਆ, ਰੇਟ ਇਹਦਾ ਕਰਾਂਗੇ ਜੀ ਇਹਦਾ ਰੇਟ ਮੌਕੇ ਤੇ ਹੋਊ।
ਮੌਕੇ ਤੇ। ਇਹਦਾ ਰੇਟ ਮੌਕੇ ਤੇ ਫੋਨ ਤੇ ਦੱਸ ਦੇਣਗੇ ਬਾਈ। ਤੇ ਮੂਹਰੇ ਆ ਗਿਆ 750 R, ਇਹਦੇ ਬਾਰੇ ਦੱਸਿਓ ਬਾਈ।
ਇਹ 750 ਟਰੈਕਟਰ ਜੀ 2020 ਮਾਡਲ ਹੈ।
ਠੀਕ ਹੈ ਜੀ।
2020 ਮਾਡਲ ਹੈ, ਇਹਦੀ ਆਰਸੀ ਬਣੀ ਨਹੀਂ, ਇਹਦੇ ਮਤਲਬ ਬਿੱਲਾਂ ਤੇ ਹੈ।
ਬਿਲਾਂ ਤੇ ਹੈ। ਠੀਕ ਹੈ।
3,70,000 ਰੁਪਈਆ ਦਾ ਟਰੈਕਟਰ ਦੇ ਦਿਆਂਗੇ, ਨਾਲ ਦੇ ਟਾਇਰ, ਨਾਲ ਦਾ ਰੰਗ, ਸਾਰਾ ਕੁਝ ਬਹੁਤ ਵਧੀਆ ਟਰੈਕਟਰ ਹੈ ਜੀ।
ਠੀਕ ਹੈ। ਨਾਲ ਦੇ ਟਾਇਰ ਨੇ ਮਿੱਤਰੋ, 3,70,000 ਦਾ ਇਹ ਟਰੈਕਟਰ ਬਣੂਗਾ। ਡਬਲ ਡਿਸਟ੍ਰੀਬਿਊਟਰ ਚ ਆ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਮੂਹਰੇ ਅਰਜਨ ਆ ਗਿਆ 555।
555 18 ਮਾਡਲ 16 ਟਾਇਰਾਂ।
ਠੀਕ ਹੈ ਜੀ। ਤੇ
ਪੰਜਾਬ ਨੰਬਰ ਦਾ, ਲੋਨ ਕਲੀਅਰ, ਕਾਪੀ ਕੋਲੇ ਸਾਰਾ ਕਾਗਜ਼ ਪੱਤਰ ਇਹਦਾ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਰਹੂ?
ਬਿਲਕੁਲ ਓਕੇ ਹੈ ਜੀ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ।
80 ਪੈਸੇ ਟਾਇਰ ਹੈ ਜੀ ਪੂਰੇ ਇਹਦੇ।
80 ਪੈਸੇ ਟਾਇਰ ਪਏ ਨੇ, ਸੀਐਟ ਦੇ ਟਾਇਰ ਨੇ ਤੇ ਅਗਲੇ MRF ਦੇ ਨੇ। ਮਾਡਲ ਤੇ ਰੇਟ ਕਿੰਨਾ ਜੀ?
ਮਾਡਲ 2018, ਰੇਟ ਮੰਗਦੇ ਇਹਦਾ 485 ਆ, ਦੇ ਦਿਆਂਗੇ 4,60,000 ਦਾ।
4,60,000 ਦਾ ਬਣੂਗਾ। ਰੰਗ ਪੇਂਟ ਦਾ ਸਾਰਾ ਰੇਨ ਵਾਲਾ ਜੀ?
ਬਿਲਕੁਲ ਗਰੰਟੀ ਹੋਊਗੀ।
ਬਿਲਕੁਲ ਗਾਰੰਟੀ ਹੈ ਮਿੱਤਰੋ।
ਆ ਆ ਗਿਆ 855।
ਤੇ 855 ਆ ਗਿਆ ਬਾਈ।
ਪਹਿਲਾਂ ਵਾਲੀ ਸ਼ੋਅ ਵਾਲਾ 22 ਮਾਡਲ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਹੈ?
ਬਹੁਤ ਵਧੀਆ ਟਰੈਕਟਰ ਹੈ, ਇਕੱਲੇ ਡੀਜ਼ਲ ਫਿਲਟਰ ਬੰਦ ਸੀ, ਉਹ ਅਸੀਂ ਨਵੇਂ ਪਾਤੇ।
ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਟਰੈਕਟਰ ਹੈ, ਇਹਦਾ ਰੇਟ 6,95,000 ਆ।
6,95,000 ਡਿਮਾਂਡ।
ਹਾਂ, ਦੇਣਾ ਟਰੈਕਟਰ ਆਪਾਂ 6,70,000 ਦਾ।
ਠੀਕ ਹੈ ਜੀ। 6,70,000 ਦਾ ਮਿੱਤਰੋ ਇਹ ਟਰੈਕਟਰ ਦੇਣਾ ਹੈ। ਅਲੱਗ ਤੋਂ ਕਲੱਚ ਵਾਲਾ, ਕਨੋਪੀ ਵਗੈਰਾ ਲੱਗੀ ਹੋਈ ਹੈ, ਡਬਲ ਡਿਸਟ੍ਰੀਬਿਊਟਰ ਹੈ, 3 ਸਪੀਡ ਹੈ, 3 ਸਪੀਡ ਆ ਗਿਆ।
ਤਿੰਨ ਸਪੀਡ। ਹਾਂਜੀ,
ਬੰਪਰ ਤੋਂ ਲਾ ਕੇ ਬਾਈ ਮੰਦਰ ਪਿੱਛੇ ਲਿੰਕਾਂ ਤੱਕ ਰੇਨ ਵਾਲਾ ਟਰੈਕਟਰ ਸਾਰਾ ਬਿਲਕੁਲ ਜੈਨੂਅਨ ਟਰੈਕਟਰ ਹੈ।
ਬਿਲਕੁਲ ਜੈਨੂਅਨ ਟਰੈਕਟਰ,
ਇੱਧਰ ਦੀ ਮਾੜੀ ਜਿਹੀ ਨਿਗਾਹ ਮਰਵਾ ਦੀ, ਚੰਗਾ ਟਰੈਕਟਰ ਕਹਿ ਸਕਦੇ ਹਾਂ ਜੀ ਇਹਨੂੰ ਆਪਾਂ। ਸਾਈਡ ਗੇਅਰ ਵਾਲਾ, ਇਹ ਸਾਈਡ ਗੇਅਰ ਵਾਲਾ ਦੇਗੀ ਚੁੱਲ੍ਹੇ 'ਚ ਹੈ, ਟਰੈਕਟਰ ਚੰਗਾ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ ਆਪਾਂ। ਮੂਹਰੇ ਆ ਗਿਆ 5310 ਬਾਈ gear pro, 21 model.
gear pro 21 model,
ਦੱਸਿਓ ਜੀ ਇਹਦੇ ਬਾਰੇ।
ਬਿਲਕੁਲ ਜੈਨੂਅਨ ਟਰੈਕਟਰ ਆ, 85 ਪੈਸੇ ਟਾਇਰ ਆ ਨਾਲ ਦੇ, ਬਹੁਤ ਵਧੀਆ ਟਰੈਕਟਰ ਆ, ਕਲੀਅਰ।
ਠੀਕ ਹੈ ਜੀ, ਠੀਕ ਹੈ ਜੀ।
ਇਹ ਟਰੈਕਟਰ ਦੇ ਮਤਲਬ ਡਿਮਾਂਡ ਹੈਗੀ ਆ 7,75,000, ਦੇਣਾ ਹੈਗਾ ਆਪਾਂ 7 ਲੱਖ ਤੇ 35,000 ਦਾ, ਮੌਕੇ 30 ਦਾ ਵੀ ਹੋ ਜਾਊਗਾ।
ਹਾਂਜੀ, 7,35,000 ਦਾ ਬਾਈ ਕਹਿੰਦਾ, ਮੌਕੇ ਤੇ 30 ਦਾ ਵੀ ਹੋ ਜੂ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਟਰੈਕਟਰ ਹੈ।
ਬਹੁਤ ਵਧੀਆ ਟਰੈਕਟਰ ਆ ਜੀ,
ਜਿਹੜੀ ਕੰਪਨੀ ਵੇਟ ਵੂਟ ਦਿੰਦੀ ਹੈ ਸਤਨਾਮ ਮਾਰੀ ਨਿਗਾਹ ਕਰਾਂ, ਹੁਣ ਨਾਲ ਹੀ ਲੱਗੇ ਹੋਏ ਨੇ। ਬੈਂਪਰ ਤੋਂ ਲੈ ਕੇ ਲਿੰਕਾਂ ਤੱਕ ਰੇਨ ਵਾਲਾ ਹੀ, ਬਿਲਕੁਲ ਰੇਨ ਵਾਲਾ ਟਰੈਕਟਰ ਹੈ ਮਿੱਤਰੋ।
ਜਮਾ ਓਰੀਜਨਲ ਟਰੈਕਟਰ ਹੈ ਜੀ।
ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਮੂਹਰੇ 56 ਵੀ ਆ ਗਿਆ ਹਾਲੈਂਡ।
2021 ਮਾਡਲ ਹੈ ਜੀ, 2021 ਮਾਡਲ ਆ ਟਰੈਕਟਰ, ਨਾਲ ਦੇ ਟਾਇਰ ਜਾਣੀ 7 7 750 ਘੰਟਾ ਚੱਲਿਆ ਹੋਊਗਾ ਜੀ।
ਹਾਂਜੀ, 750।
ਬਿਲਕੁਲ ਕਿਤੇ ਖੁੱਲਿਆ ਹੋਵੇ ਜਾਂ ਕਿਤੇ ਚਾਬੀ ਲੱਗੀ ਹੋਵੇ, ਵੇਟ ਡੈਕ ਕਨੋਪੀ ਸਾਰਾ ਕੁਝ ਓਕੇ ਦੇਵਾਂਗੇ ਨਾਲ ਹੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਅਲੱਗ ਸਾਫ ਟਰੈਕਟਰ ਹੈ ਕਿਤੋਂ ਵੀ।
ਬਹੁਤ ਵਧੀਆ ਸਾਫ਼ ਟਰੈਕਟਰ ਆ ਜੀ ਪੂਰਾ, ਕਿਤੋਂ ਪੇਂਟ ਨਹੀਂ ਹੋਇਆ, ਪਹਿਲੀ ਪਾਰਟੀ ਦਾ ਕੈਸ਼ ਦਾ ਟਰੈਕਟਰ ਆ।
ਠੀਕ ਹੈ ਜੀ। ਅਲੱਗ ਤੋਂ ਕਲੱਚ ਵਾਲਾ ਕੈਪੈਸਿਟੀ ਜੈਕ ਲੱਗਿਆ ਹੋਇਆ ਮਿੱਤਰੋ, ਡਬਲ ਡਿਸਟ੍ਰੀਬਿਊਟਰ ਚ ਹੈ, 2 ਸਪੀਡ ਹੀ ਹੋਣਾ ਇਹ ਨਾ, 3 ਸਪੀਡ ਹੈ, 3 ਸਪੀਡ ਹੈ, 3 ਸਪੀਡ ਹੈ, ਯੂਜੀ ਗੇਅਰ ਵਾਲਾ।
ਨਹੀਂ, ਇਹ 3 ਸਪੀਡ ਹੁੰਦਾ ਜੀ, 3 ਸਪੀਡ।
ਤੇ ਰੇਟ ਕਿੰਨਾ ਰਹੂ ਇਹਦਾ?
ਰੇਟ ਵੀਰੇ ਮੰਗਦੇ ਤਾਂ 995 ਆ, ਦੇ ਦਿਆਂਗੇ ਆਪਾਂ 9.5 ਲੱਖ ਦਾ।
ਹਾਂਜੀ, 9.5 ਲੱਖ ਦਾ।
ਹਾਂ, ਤੇ ਜੇ ਆਪਾਂ ਨੂੰ ਡੈਕ ਤੇ ਕਨੋਪੀ ਤਾਰਨਗੇ ਫਿਰ ਉਹਦਾ 30,000 ਰੁਪਈਆ ਘਟਾ ਲੈਣਾ।
ਹਾਂਜੀ, ਠੀਕ ਹੈ ਜੀ। ਤੇ ਮੂਹਰੇ ਆ ਗਿਆ 5310 ਕਾਲੇ ਢਿੱਡ ਵਾਲਾ, ਇਹਦਾ ਵੀ ਫੀਮ ਵਾਲਾ ਕੰਮ ਹੀ ਹੈ।
ਕਾਲੇ ਢਿੱਡ ਵਾਲਾ ਕਾਫੀ ਡਿਮਾਂਡ ਆ ਇਹਦੀ, ਬਹੁਤ ਵਧੀਆ ਜੀ।
ਹਾਂਜੀ, ਤੇ ਟਰੈਕਟਰ ਦੱਸੋ ਕਿਵੇਂ ਆ ਇਹ ਚੰਗਾ?
ਇਹ 10 ਮਾਡਲ ਆ, 12ਵੇਂ ਮਹੀਨੇ ਦਾ, ਮਾਈਕੋ ਪੰਪ ਚ ਟੌਪ ਮਾਡਲ।
ਹਾਂਜੀ, ਠੀਕ ਹੈ,
ਟਾਇਰ ਸਾਰੇ ਜਿਹੜੇ ਪਾਏ ਪੂਏ ਆਈ ਉਹਨਾਂ ਨੇ ਪਾਏ ਆ ਚੌੜੇ।
ਠੀਕ ਹੈ। ਅਗਲੇ ਜਹਾਜੀ ਟਾਇਰ ਨੇ ਮਿੱਤਰੋ, ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਜਹਾਜੀ ਟਾਇਰ ਰੁਪਈਆ ਪਏ ਨੇ ਬਾਈ। ਤੇ ਕਨੋਪੀ ਵਗੈਰਾ ਲੱਗੀ ਹੋਈ ਆ, ਸਾਊਂਡ ਸਿਸਟਮ ਵਿੱਚ ਇਹ ਜਾਊ। ਰੰਗ ਪੇਂਟ ਦਾ ਬਾਈ ਜੀ ਮੰਦਰ ਬੰਪਰ ਤੋਂ ਲਾ ਕੇ ਲਿੰਕਾਂ ਤੱਕ ਰੀਜਨਲ।
ਇਹਦੇ ਯਾਰ ਮਾੜ ਮੋਟ ਵੱਜਿਆ ਕਹਿ ਨਹੀਂ ਸਕਦੇ ਅਸੀਂ, ਰੰਗ ਕੋਈ ਪੁਰਾਣਾ ਵੱਜਿਆ ਹੋਵੇ, ਜਿਵੇਂ ਹਿੱਸੇ ਤੇ ਵੱਜ ਗਿਆ, ਹੋਰ ਕਿਤੇ ਵੱਜ ਗਿਆ, ਜਿਵੇਂ ਮੂਹਰਲੇ ਹੁਣ ਰਿਮ ਉਹਨੇ ਹੋਰ ਪਾਏ ਆ, ਮੰਨ ਕੇ ਚੱਲ ਚੌੜੇ ਰਿਮ ਪਾਏ ਆ ਇਹ, ਇਹ ਤੇ ਵੱਜਿਆ ਕਹਿ ਸਕਦੇ ਹਾਂ, ਪਿਛਲੇ ਰਿਮ ਹੋਰ ਸਾਰਾ ਟਰੈਕਟਰ ਜੈਨੂਅਨ ਹੈ, ਜੈਨੂਅਨ ਗੇਅਰ ਇੰਜਨ ਦਾ ਚਲਾ ਕੇ ਬੱਗ ਲੈਣ ਹੈ, ਟੌਪ ਮਾਡਲ ਆਈ, ਡਿਸਟ੍ਰੀਬਿਊਟਰ ਡਬਲ ਪੀਟੀਓ ਖੁੱਲਦਾ ਇਸ, ਕਲੀਅਰ ਟਰੈਕਟਰ, ਕਾਪੀ ਕਾਗਜ਼ ਦਾ ਓਕੇ, ਆਈ ਜਿਵੇਂ ਖੜਾ ਆਪਾਂ ਆਈ ਦੇ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਸਾਰਾ ਜੈਨੂਅਨ ਹੈ। ਠੀਕ ਹੈ ਜੀ, ਓਕੇ। ਕੀ ਰੇਟ ਹੈ ਇਹਦਾ?
ਇਹਦਾ ਰੇਟ ਜੀ ਮੰਗਦੇ ਤਾਂ ਆਪਾਂ 5,10,000 ਸੌਰੀ, ਤੇ ਦੇ ਦਿਆਂਗੇ ਟਰੈਕਟਰ 4 ਲੱਖ ਤੇ 75,000।
ਠੀਕ ਹੈ ਜੀ, 4,75,000 ਦਾ ਮਿੱਤਰੋ ਇਹ ਟਰੈਕਟਰ ਬਣੂ। ਲਓ ਵੀ ਮਿੱਤਰੋ, ਮੂਹਰੇ 855 ਆ ਗਿਆ, ਰਿਵਰਸ ਪੀਟੀਓ, ਦੇਗੀ ਚੁੱਲ੍ਹੇ ਵਾਲਾ, ਅਲੱਗ ਤੋਂ ਕਲੱਚ ਵਾਲਾ ਤੇ ਡਬਲ ਡਿਸਟ੍ਰੀਬਿਊਟਰ, 3 ਸਪੀਡ, ਬਿਲਕੁਲ ਸ਼ੋਰੂਮ ਕੰਡੀਸ਼ਨ। ਬਾਈ ਦੱਸੀ ਇਹਦੇ ਬਾਰੇ।
ਦੋ ਢਾਈ 200-250 ਘੰਟਾ ਚੱਲਿਆ ਜੀ ਇਹ ਟਰੈਕਟਰ, ਜਮਾ ਨਵਾਂ ਟਰੈਕਟਰ,
200-250 ਘੰਟਾ। ਠੀਕ, ਤੇ ਕਾਪੀ ਕਾਗਜ਼ਾਂ ਦਾ ਵੀ ਨਵਾਂ ਹੈ?
ਬਿਲਕੁਲ ਓਕੇ, ਨਗਦ ਕੈਸ਼।
ਠੀਕ ਹੈ ਜੀ।
ਲੋਨ ਕਰਾਉਣਾ ਉਹ ਹੋ ਜਾਊਗਾ।
ਹਾਂਜੀ।
ਟਰੈਕਟਰ ਜਮਾ ਨਵਾਂ ਜੀ, 7 ਲੱਖ ਤੇ 45,000 ਰੁਪਏ ਡਿਮਾਂਡ।
ਠੀਕ ਹੈ ਜੀ।
ਮੌਕੇ ਰੇਟ 720 ਦਾ, 725 ਦਾ ਇੱਥੇ ਹੋ ਜਾਊਗਾ ਜੀ ਬਸ।
720, 725 ਦਾ ਟਰੈਕਟਰ ਇਹ ਮਿੱਤਰੋ ਬਣ ਜੂਗਾ, ਲੋਨ ਵੀ ਹੋ ਜੂ ਇਹ ਤੇ ਹਨਾ, 5 ਪਲੱਸ ਹੋ ਜੂ,
ਲੋਨ ਵੀ ਹੋ ਜਾਊਗਾ, 5 ਪਲੱਸ 6 ਲੱਖ ਦਾ ਹੋ ਜਾਊਗਾ ਜੀ।
6 ਲੱਖ ਦਾ।
ਉਸ ਤੋਂ ਅਗਲਾ ਟਰੈਕਟਰ ਜਿਹੜਾ ਮਿਲਦਾ ਨਹੀਂ, ਇਹ ਬਹੁਤ ਘੱਟ ਮਿਲਦਾ 23 ਦੇ ਮਾਰਕੇ 'ਚ।
ਠੀਕ ਹੈ, 855।
23 ਮਾਡਲ ਆ, ਚੌਥੇ ਮਹੀਨੇ ਦਾ, 400 ਘੰਟਾ ਟਰੈਕਟਰ ਚੱਲਿਆ, ਬਹੁਤ ਵਧੀਆ ਟਰੈਕਟਰ ਹੈ।
ਠੀਕ ਠੀਕ ਹੈ ਜੀ, ਤੇ 3 ਸਪੀਡ ਹੈ।
3 ਸਪੀਡ ਹੈ, ਕਾਪੀ ਕਾਗਜ਼ ਓਕੇ ਹਾਜ਼ਰ ਆ।
ਠੀਕ ਹੈ ਜੀ, ਦੇਗੀ ਚੁੱਲ੍ਹੇ 'ਚ ਆ ਗਿਆ, ਅਲੱਗ ਤੋਂ ਕਲੱਚ, 3 ਸਪੀਡ, ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ 'ਚ।
ਹਾਂਜੀ,
ਮੈਨੂੰ ਆ ਚੱਲਿਆ ਇਹ ਵੀ ਬਹੁਤ ਘੱਟ ਹੋਣਾ, 400 ਘੰਟਾ ਚੱਲਿਆ ਮਿੱਤਰੋ।
400 ਘੰਟਾ ਚੱਲਿਆ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਟਾਇਰ ਤਕਰੀਬਨ ਰੁਪਈਏ ਹੀ ਪਏ ਨੇ ਚੌਕੜਾ। ਤੇ ਮਾਡਲ ਤੇ ਰੇਟ ਕਿੰਨਾ?
ਮਾਡਲ ਹੈਗਾ 2023 ਚੌਥੇ ਮਹੀਨੇ ਦਾ ਜੀ।
ਹਾਂਜੀ।
ਰੇਟ ਮੰਗਦੇ ਤਾਂ 7,85,000 ਆ, ਦੇ ਦਿਆਂਗੇ ਟਰੈਕਟਰ 7.5 ਲੱਖ।
ਠੀਕ ਹੈ ਜੀ। 7.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂ। ਇਹ ਦਿਖਾ ਤੇ ਤੁਹਾਨੂੰ ਟਰੈਕਟਰ। ਆਜੋ ਬਾਈ ਮੰਦਰ ਨਾਲ ਕਰੀਏ ਗੱਲ, ਆਜੋ ਕਿਰਾ। ਠੀਕ ਹੈ ਜੀ, ਮੋਬਾਈਲ ਨੰਬਰ ਕਿੰਨਾ ਜੀ ਆਪਣਾ?
97798 69413।
ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਮੰਦਰ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਧੰਨਵਾਦ।
ਲਓ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਆ, ਅਗਲੇ ਪਿੰਡ ਜਾ ਕੇ ਮਿਲਦੇ ਆ ਕਿਸੇ। ਸਤਿ ਸ੍ਰੀ ਅਕਾਲ ਜੀ।